ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਮੰਚ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਉਹਨਾਂ ਵੱਲੋਂ ਭੇਜੇ ਹੋਏ ਜਿਹੜੇ ਬੂਟੇ ਆਪਾਂ ਇਹ ਲਗਾ ਰਹੇ ਹਾਂ ਰਹਾਉਣ ਰੋਡ ਦੇ ਉੱਤੇ, ਸੋ ਉਹਨਾਂ ਚੜ੍ਹਦੀ ਕਲਾ ਵਾਲਾ ਮੰਚ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਫੰਡ ਦਿੱਤਾ ਸੀਗਾ ਵੀ ਭਾਈ ਤੁਸੀਂ ਸਾਡੇ ਨਾਮ ਦੇ ਉੱਤੇ ਬੂਟੇ ਲਗਾਉਣੇ ਨੇ, ਤੇ ਬਹੁਤ ਬਹੁਤ ਧੰਨਵਾਦ ਜੀ। ਬਾਕੀ ਸਾਡੇ ਡਾਇਰੈਕਟਰ ਸਾਹਿਬ ਗੱਲ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰ ਮੈਦਾਨ ਫਤਿਹ ਸੇਵਾ ਦਲ ਦੇ ਵਰਕਰ ਸਾਰੇ ਟੀਮ ਪਿੰਡ ਰਹਾਉਣ ਵਿਖੇ ਪੌਦੇ ਲਾਉਣ ਲਈ ਪਹੁੰਚੀ ਹੈ। ਇਹ ਜਿਹੜੀ ਪੌਦਿਆਂ ਦੀ ਸੇਵਾ ਚੜ੍ਹਦੀ ਕਲਾ ਮੰਚ ਖੰਨਾ ਵੱਲੋਂ ਕੀਤੀ ਗਈ ਸੀ ਔਰ ਇਹਦੇ ਵਿੱਚ ਅਸੀਂ ਜਿਹੜੇ ਪੌਦੇ ਲੈ ਕੇ ਆਏ ਹਾਂ, ਅਮਰੂਦ ਹੋ ਗਏ, ਨਿੰਮ ਹੋ ਗਈਆਂ, ਜਾਮਣ, ਕਿਉਂਕਿ ਸਾਰੇ ਫਲਦਾਰ ਬੂਟੇ ਲੈ ਕੇ ਆਏ ਹਾਂ।
ਨਿੰਮ, ਅੰਬ, ਜਾਮਣ।
ਹੋਰ ਵੀ ਥਾਵਾਂ ਦੇ ਉੱਪਰ ਲਾਵਾਂਗੇ। ਸੋ ਜਿੰਨੇ ਵੀ ਉਹਨਾਂ ਨੇ ਸੇਵਾ ਦਿੱਤੀ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਹੋਰ ਵੀ ਅਸੀਂ ਸਮਾਜ ਸੇਵੀ, ਸੋ ਜਿਹੜੀ ਇਹ ਸੇਵਾ ਆਈ ਸੀ ਸਾਡੇ ਕੋਲ ਚੜ੍ਹਦੀ ਕਲਾ ਮੰਚ ਵੱਲੋਂ, ਅੱਜ ਉਹਨਾਂ ਦੀ ਜਿਹੜੀ ਭੇਟਾ ਦਿੱਤੀ ਸੀ, ਉਹਦੇ ਅਸੀਂ ਪੌਦੇ ਲਿਆ ਕੇ ਇਸ ਅੱਜ ਇੱਥੇ ਸ਼ੁਰੂ ਕਰਨ ਲੱਗੇ ਹਾਂ। ਇਹ ਲਗਾਤਾਰ ਕੰਟੀਨਿਊ ਸੇਵਾ ਚੱਲੇਗੀ। ਅੱਜ ਜਿੰਨੇ ਵੀ ਅਸੀਂ ਪੌਦੇ ਲੈ ਕੇ ਆਏ ਹਾਂ, ਵਧੀਆ ਫਲਦਾਰ ਤੇ ਫਲ ਸ਼ਾਨਦਾਰ ਨੇ ਸਾਰੇ। ਇਸ ਕਰਕੇ ਅਸੀਂ ਤਕਰੀਬਨ ਹੋਰ ਵੀ ਏਰੀਆ ਕਵਰ ਕਰਨੇ ਨੇ। ਅਸੀਂ ਫਿਰ ਵੀ ਹੋਰ ਵੀ ਦਾਨੀ ਸੱਜਣਾਂ ਨੂੰ ਬੇਨਤੀ ਕਰਾਂਗੇ ਕਿ ਜੇਕਰ ਅਸੀਂ ਵਾਤਾਵਰਨ ਨੂੰ ਸੰਭਾਲਣਾ ਤਾਂ ਜ਼ਰੂਰ ਹਰ ਮੈਦਾਨ ਫਤਿਹ ਸੇਵਾ ਦਲ ਦੇ ਵਰਕਰਾਂ ਨੂੰ ਮਿਲੋ, ਉਹਨਾਂ ਦੇ ਪ੍ਰਧਾਨ ਜੀ ਨੂੰ ਮਿਲੋ, ਕਸ਼ਮੀਰ ਸਿੰਘ ਨੂੰ, ਜਿਹੜੇ ਇਹ ਸੇਵਾ ਨਿਭਾ ਰਹੇ ਨੇ, ਕਿਉਂਕਿ ਪੌਦੇ ਅੱਜ ਸਾਨੂੰ ਮੁੱਲ ਮਿਲ ਰਹੇ ਨੇ, ਨਾ ਕਿ ਫ੍ਰੀ। ਸੋ ਮੁੱਲ ਲੈਣ ਵਾਸਤੇ ਸਾਨੂੰ ਪੈਸਿਆਂ ਦੀ ਵੀ ਲੋੜ ਹੈ।
ਤਾਂ ਜੋ ਅਸੀਂ ਵਧੀਆ ਤੋਂ ਵਧੀਆ ਫਲ ਬੂਟੇ ਜਿਹੜੇ ਲੈ ਕੇ ਆ ਕੇ ਲਾ ਸਕੀਏ, ਤਾਂ ਵਾਤਾਵਰਨ ਸਾਡਾ ਬਚਾ ਲਈਏ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਸਾਉਣ ਦਾ ਮਹੀਨਾ ਤਕਰੀਬਨ ਤਕਰੀਬਨ ਸ਼ੁਰੂ ਹੋ ਚੁੱਕਿਆ ਆ। ਇਹ ਅਜਿਹਾ ਦਿਨ ਚੱਲਦੇ ਹੁੰਦੇ ਨੇ ਕਿ ਤੁਸੀਂ ਇੱਕ ਸੁੱਕਾ ਡੱਕਾ ਜਾਂ ਲੱਕੜ ਕੁਝ ਵੀ ਕੋਈ ਲੱਗਿਆ ਹੋਵੇ ਦਰਖਤ, ਉਹ ਵੀ ਹਰਾ ਹੋ ਜਾਂਦਾ। ਸਾਰੇ ਜਣੇ ਆਪਾਂ ਉਪਰਾਲੇ ਕਰੀਏ ਵੱਧ ਤੋਂ ਵੱਧ ਬੂਟੇ ਲਾਉਣ ਦੀ, ਕਿਉਂਕਿ ਜਿਹੜਾ ਇਹ ਵਾਤਾਵਰਨ ਹੈ ਇਹ ਤਾਂ ਹੀ ਇੰਨਾ ਜ਼ਿਆਦਾ ਗਰਮ ਹੈ ਕਿਉਂਕਿ ਇੱਥੇ ਬੂਟਿਆਂ ਦੀ ਬਹੁਤ ਘਾਟ ਹੈ। ਅੱਜ ਤੋਂ ਅੱਠ ਵਜੇ ਤੱਕ ਬੂਟੇ ਲਾਇਆ ਕਰਾਂਗੇ। ਜਿਹੜਾ ਵੀ ਕੋਈ ਮੇਰਾ ਵੀਰ ਇਸ ਵੀਡੀਓ ਨੂੰ ਦੇਖਦਾ ਜਾਂ ਸਾਡੇ ਨਾਲ ਸੰਪਰਕ ਕਰੋ। ਤੁਸੀਂ ਆਪਣੇ ਕਿਹੜੇ-ਕਿਹੜੇ ਪਿੰਡਾਂ ਵਿੱਚ ਬੂਟੇ ਲਵਾਉਣਾ ਚਾਹੁੰਦੇ ਹੋ, ਗਰਾਊਂਡਾਂ ਦੇ ਵਿੱਚ, ਪਾਰਕਾਂ ਦੇ ਵਿੱਚ, ਤੁਹਾਡੇ ਘਰ ਦੇ ਨਾਲ ਖੇਤ ਨੇ, ਕੋਈ ਅਜਿਹੀ ਜਗ੍ਹਾ ਜਾਂ ਸ਼ਾਮ ਲੈਟ ਦੀ ਪਈ ਹੈ, ਸਾਡੇ ਨਾਲ ਸੰਪਰਕ ਕਰੋ। ਬੂਟਾ ਸਾਡਾ ਲਾਉਣ ਦੀ ਜ਼ਿੰਮੇਵਾਰੀ ਸਾਰੀ ਸਾਡੀ ਹੋਊਗੀ, ਬਸ ਸਾਡਾ ਸਾਥ ਦੇ ਕੇ ਬੂਟੇ ਆਪਾਂ ਨੇ ਪਾਲਣੇ ਨੇ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਸਾਡੇ ਨਾਲ ਜਰੂਰ ਸੰਪਰਕ ਕਰਿਓ ਹਰ ਮੈਦਾਨ ਫਤਿਹ ਸੇਵਾ ਦਲ ਦੇ ਨਾਲ। ਬਾਕੀ ਨੰਬਰ ਹੈ ਜੀ ਤਿਰਾਨਵੇਂ ਇੱਕ ਸੌ ਅਠਾਹਠ ਜ਼ੀਰੋ ਤਰੇਹਠ ਬਾਹਠ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜਿਹੋ ਜਿਹੇ ਮਰਜ਼ੀ ਤੁਸੀਂ ਸਾਡੇ ਤੋਂ ਬੂਟਾ ਲਵਾ ਸਕਦੇ ਹੋ। ਲਓ ਜੀ ਲਾਈਏ। ਬੋਲੇ ਸੋ ਨਿਹਾਲ। ਉਧਰ ਪੱਟੀ ਘਰੇ ਪਏ। ਬੋਲੇ ਸੋ ਨਿਹਾਲ। ਦੱਬ ਦੇ, ਦੱਬ ਦੇ, ਦੱਬ ਦੇ।
ਬੋਲੇ ਸੋ ਨਿਹਾਲ। ਸੇਵਾ ਦਲ ਰੁੱਖ ਲਗਾਓ ਚੌਗਿਰਦਾ ਬਚਾਓ ਮੁਹਿੰਮ ਦੋ ਹਜ਼ਾਰ ਪੱਚੀ ਦਾ ਆਗਾਜ਼ ਕਰ ਦਿੱਤਾ ਗਿਆ ਹੈ ਜੀ, ਕਿਉਂਕਿ ਇਹ ਉਹ ਦਿਨ ਹੁੰਦੇ ਹਨ ਜਿਹਦੇ ਵਿੱਚ ਵੱਧ ਤੋਂ ਵੱਧ ਬੂਟੇ ਲਗਾਏ ਜਾਂਦੇ ਹਨ। ਹੁਣ ਸਾਰੇ ਪਿੰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਜਿੱਥੇ ਵੀ ਬੂਟੇ ਦੀ ਲਗਵਾਉਣ ਦੀ ਜ਼ਰੂਰਤ ਹੈ, ਸਾਡੇ ਹਰ ਮੈਦਾਨ ਫਤਿਹ ਦੇ ਨਾਲ ਸੰਪਰਕ ਕਰੋ। ਬੂਟੇ ਸਾਡੇ, ਲਵਾਈ ਸਾਡੀ, ਬਸ ਤੁਸੀਂ ਉਹਨਾਂ ਦੀ ਕੇਅਰ ਟੇਕ ਕਰਨੀ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡਾ ਸਾਰਾ ਪੰਜਾਬ ਹਰਿਆ ਭਰਿਆ ਹੋਵੇ। ਇਹ ਹਰਿਆ ਭਰਿਆ ਤਾਂ ਹੋਏਗਾ ਜੇ ਸਾਡੇ ਨਾਲ ਸਾਡੇ ਪਿੰਡ ਦੇ ਨੌਜਵਾਨ, ਸਾਡੇ ਬਜ਼ੁਰਗ ਤੇ ਹੋਰ ਸਾਡੀਆਂ ਭੈਣਾਂ, ਮਾਤਾਵਾਂ ਸਾਰੇ ਰਲ ਕੇ ਆਪਾਂ ਉਪਰਾਲੇ ਕਰਾਂਗੇ। ਸੋ ਇੰਨੀ ਹੀ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਬੂਟੇ ਲਗਵਾਉਣ ਦੇ ਲਈ ਹਰ ਮੈਦਾਨ ਫਤਿਹ ਸੇਵਾ ਦਲ ਦੇ ਨਾਲ ਸੰਪਰਕ ਕਰੋ ਜੀ।
ਸੇਵਾ ਦਲ ਵੱਲੋਂ ਦੋ ਹਜ਼ਾਰ ਚੌਵੀ ਦੇ ਵਿੱਚ ਰੁੱਖ ਲਗਾਓ ਚੌਗਿਰਦਾ ਬਚਾਓ ਮੁਹਿੰਮ ਸ਼ੁਰੂ ਕੀਤੀ ਸੀ। ਸੋ ਇਹ ਪੱਚੀ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਮੁਹਿੰਮ ਪਹੁੰਚ ਚੁੱਕੀ ਹੈ। ਅੱਜ ਅਸੀਂ ਪਿੰਡ ਰਹਾਉਣ ਵਿਖੇ ਪਹੁੰਚੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਫਲਦਾਰ ਸ਼ਾਨਦਾਰ ਬੂਟੇ ਲਗਾਏ ਨੇ। ਸੋ ਅਸੀਂ ਲ- ਆਮ ਵੀ ਆਵਾਮ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਓ ਆਪਾਂ ਚੌਗਿਰਦਾ ਸੰਭਾਲ, ਰੁੱਖ ਲਗਾਓ ਚੌਗਿਰਦਾ ਸੰਭਾਲ ਦੀ ਲਹਿਰ ਨੂੰ ਹੋਰ ਵੀ ਪ੍ਰਚੰਡ ਕਰੀਏ, ਪੌਦੇ ਲਗਾਈਏ ਆਪਣੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਜਿੱਥੇ ਵੀ ਭਾਵੇਂ ਸ਼ਹਿਰ ਆ ਕੋਈ, ਜੇਕਰ ਕਿਸੇ ਨੇ ਪੌਦੇ ਲਗਾਉਣੇ ਨੇ ਜਾਂ ਸਾਡੇ ਕੋਲ ਜਗ੍ਹਾ ਦੇਣੀ ਆ ਜਾਂ ਜੰਗਲ ਲਗਾਉਣਾ, ਤਾਂ ਸਾਡੇ ਨਾਲ ਹਰ ਮੈਦਾਨ ਫਤਿਹ ਸੇਵਾ ਦਲ ਨਾਲ ਜ਼ਰੂਰ ਸੰਪਰਕ ਕਰੋ, ਕਿਉਂਕਿ ਇਹ ਮੁਹਿੰਮ ਨੂੰ ਅਸੀਂ ਬਹੁਤ ਵੱਡੇ ਪੱਧਰ ਤੇ ਲੈ ਕੇ ਜਾ ਰਹੇ ਹਾਂ, ਜਿੱਥੇ ਕਿ ਆਉਣ ਵਾਲਾ ਜਿਹੜਾ ਸਮਾਂ ਬੜਾ ਭਿਆਨਕ ਹੈ, ਅੜਤਾਲੀ ਡਿਗਰੀ ਤੋਂ ਉੱਪਰ ਚਲੀ ਗਿਆ ਹੋ। ਇਸ ਕਰਕੇ ਸਾਨੂੰ ਅੱਜ ਪੌਦੇ ਲਗਾਉਣ ਦੀ ਬਹੁਤ ਜ਼ਰੂਰਤ ਹੈ। ਹਰੇਕ ਮਨੁੱਖ ਨੂੰ ਚਾਹੀਦਾ ਕਿ ਇੱਕ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਪੌਦਾ ਲਗਾਓ। ਸੋ ਆਓ ਸਾਡੀ ਮੁਹਿੰਮ ਨਾਲ ਜੁੜੋ ਤੇ ਸਾਡੇ ਪੰਧੀ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।